ਮੋਬਾਇਲ ਦਾ ਜਿਹੜਾ IMEI 15 ਅੰਕਾਂ ਦਾ ਨੰਬਰ ਹੈ, ਉਹ ਤੁਸੀਂ ਆਪਣੇ ਮੋਬਾਇਲ ਫੋਨ 'ਤੇ *#06#, ਦੁਬਾਰਾ ਫੇਰ ਰਿਪੀਟ ਕਰ ਦਿੰਦੇ ਹਾਂ, *#06# ਡਾਇਲ ਕਰਕੇ ਤੁਸੀਂ ਆਪਣੇ ਮੋਬਾਇਲ ਫੋਨ ਦੀ ਡਿਸਪਲੇ 'ਤੇ ਇਸ ਨੰਬਰ ਨੂੰ ਦੇਖ ਸਕਦੇ ਹੋ, ਨੋਟ ਕਰਕੇ ਰੱਖ ਸਕਦੇ ਹੋ, ਤਾਂ ਕਿ ਫਿਊਚਰ ਦੇ ਵਿੱਚ ਜੇ ਕੋਈ ਇਸ ਤਰ੍ਹਾਂ ਦੀ ਦਿੱਕਤ ਆਉਂਦੀ ਹੈਗੀ, ਮੋਬਾਇਲ ਫੋਨ ਵਗੈਰਾ ਚੋਰੀ ਹੋ ਜਾਂਦਾ, ਤਾਂ ਉਸਨੂੰ ਲੱਭਣ ਦੇ ਵਿੱਚ, ਡਾਟੇ ਨੂੰ ਸੁਰੱਖਿਅਤ ਕਰਨ ਦੇ ਵਿੱਚ ਸਾਨੂੰ ਆਸਾਨੀ ਹੋ ਜਾਵੇ। ਬਲੂਟੁੱਥ ਹੈ ਜਾਂ ਫਿਰ ਵਾਈਫਾਈ ਹੈ ਜਿਹੜਾ, ਉਸਨੂੰ ਬੰਦ ਕਰਕੇ ਰੱਖੋ, ਤਾਂ ਜੋ ਕੋਈ ਵੀ ਜਿਹੜਾ ਅਪਰਾਧੀ ਵਿਅਕਤੀ ਹੈ ਉਹ ਤੁਹਾਡੇ ਫੋਨ ਨੂੰ ਟਰੈਕ ਨਾ ਕਰ ਸਕੇ ਜਾਂ ਉਸਨੂੰ ਹੈਕ ਨਾ ਕਰ ਸਕੇ। ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਇਸ ਬਹੁਤ ਹੀ ਇੰਪੋਰਟੈਂਟ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ, welcome ਹੈ। ਜਿਵੇਂ ਕਿ ਦੋਸਤੋ ਤੁਸੀਂ ਦੇਖਿਆ ਕਿ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ ਉਹ ਇਹ ਹੈ ਕਿ ਜੇ ਸਾਡਾ ਮੋਬਾਈਲ phone chori ਹੋ ਜਾਵੇ ਜਾਂ ਜੇ ਸਾਡਾ ਮੋਬਾਈਲ ਫੋਨ ਗੁੰਮ ਹੋ ਜਾਵੇ ਤਾਂ ਫਿਰ ਸਾਨੂੰ ਕੀ ਕਰਨਾ ਚਾਹੀਦਾ ਹੈ। ਦੋਸਤੋ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜਾ ਸਾਡਾ ਮੋਬਾਈਲ ਫੋਨ ਹੈ, ਸਮਾਰਟ ਫੋਨ ਹੈ, ਉਹ ਅੱਜ ਦੇ ਟਾਈਮ ਦੇ ਵਿੱਚ ਸਾਡੀ ਜ਼ਿੰਦਗੀ ਦਾ ਇੱਕ ਬਹੁਤ ਹੀ ਮਹੱਤਵਪੂਰਨ ਹਿੱਸਾ ਬਣਿਆ ਹੋਇਆ ਹੈ। ਕਹਿਣ ਤੋਂ ਭਾਵ ਕਿ ਅੱਜ ਦੇ ਟਾਈਮ ਦੇ ਵਿੱਚ ਮੋਬਾਇਲ ਫੋਨ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ। ਜਿਵੇਂ ਕਿ ਅਸੀਂ ਦੇਖਦੇ ਹਾਂ ਹਰ ਰੋਜ਼ ਕਿ ਸਾਡਾ ਜਿਹੜਾ ਬਹੁਤ ਸਾਰਾ ਲੈਣ ਦੇਣ ਹੁੰਦਾ ਹੈ, ਜਿਵੇਂ ਕਿ ਪੈਸਿਆਂ ਦਾ, ਉਹ ਮੋਬਾਇਲ ਫੋਨ ਦੇ ਰਾਹੀਂ ਹੁੰਦਾ ਹੈ। ਜਿਵੇਂ ਗੂਗਲ ਪੇ, ਪੇਟੀਐਮ, ਫੋਨਪੇ। ਅਸੀਂ ਕੋਈ ਚੀਜ਼ਾਂ ਵਸਤਾਂ ਖਰੀਦਦੇ ਹਾਂ ਬਾਜ਼ਾਰ ਦੇ ਵਿੱਚੋਂ, ਮਾਰਕੀਟ ਦੇ ਵਿੱਚੋਂ, ਅਸੀਂ ਜਿਹੜਾ ਪੈਸਿਆਂ ਦਾ ਭੁਗਤਾਨ ਕਰਦੇ ਹਾਂ, ਅਦਾਇਗੀ ਕਰਦੇ ਹਾਂ, ਲੈਣ ਦੇਣ ਕਰਦੇ ਹਾਂ, ਉਹ ਮੋਬਾਇਲ ਫੋਨ ਦੇ ਰਾਹੀਂ ਕਰਦੇ ਹਾਂ। ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਕੰਮ ਜਿਹੜੇ ਰੋਜ਼ਾਨਾ ਦੇ ਸਾਡੇ ਕੰਮ ਨੇ, ਉਹ ਮੋਬਾਇਲ ਫੋਨ ਦੇ ਨਾਲ ਹੁੰਦੇ ਨੇ। ਅਤੇ ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਫੋਟੋਆਂ ਹੁੰਦੀਆਂ ਨੇ, ਵੀਡੀਓਜ਼ ਹੁੰਦੀਆਂ ਨੇ, ਹੋਰ ਵੀ ਬਹੁਤ ਤਰ੍ਹਾਂ ਦੀ ਸਾਡੀ ਜਿਹੜੀ ਨਿੱਜੀ ਜਾਣਕਾਰੀ ਹੁੰਦੀ ਹੈ, ਸਾਡੀ ਨਿੱਜੀ ਜ਼ਿੰਦਗੀ ਦੇ ਨਾਲ ਜੁੜੀ ਹੋਈ ਜਾਣਕਾਰੀ ਹੁੰਦੀ ਹੈ, ਉਹ ਵੀ ਮੋਬਾਇਲ ਫੋਨ ਦੇ ਵਿੱਚ ਹੁੰਦੀ ਹੈ। ਮੇਰੇ ਕਹਿਣ ਤੋਂ ਭਾਵ ਕਿ ਮੋਬਾਇਲ ਫੋਨ ਤੋਂ ਬਿਨਾਂ ਅੱਜ ਦੇ ਟਾਈਮ ਦੇ ਵਿੱਚ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੈ। ਅਤੇ ਹਾਲਾਂਕਿ ਮੋਬਾਇਲ ਫੋਨ ਦੇ ਬਾਰੇ 'ਚ ਮੈਨੂੰ ਕੋਈ ਬਾਹਲਾ ਜ਼ਿਆਦਾ ਦੱਸਣ ਦੀ ਜ਼ਰੂਰਤ ਨਹੀਂ, ਤੁਸੀਂ ਸਾਰੇ ਮੋਬਾਇਲ ਫੋਨ ਦੇ ਬਾਰੇ 'ਚ ਜਾਣਦੇ ਹੋ ਕਿ ਮੋਬਾਇਲ ਫੋਨ ਦੀ ਵਰਤੋਂ ਕਿੱਥੇ ਕਿੱਥੇ ਹੁੰਦੀ ਹੈ। ਇਹ ਵੀ ਤੁਹਾਨੂੰ ਪਤਾ ਹੀ ਹੈ ਕਿ ਜੇ ਮੋਬਾਇਲ ਫੋਨ ਦੇ ਵਿੱਚ ਇੰਟਰਨੈਟ ਹੈਗਾ ਤਾਂ ਲਗਭਗ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਰੀ ਦੁਨੀਆ ਹੀ ਮੋਬਾਇਲ ਫੋਨ ਦੇ ਵਿੱਚ ਹੈ। ਹਰ ਤਰ੍ਹਾਂ ਦੀ ਜਾਣਕਾਰੀ, ਨੌਲੇਜ, ਇਨਫੋਰਮੇਸ਼ਨ ਸਾਰਾ ਕੁਝ ਇਸ ਦੇ ਵਿੱਚ ਹੈਗਾ। ਅਤੇ ਆਪਾਂ ਗੱਲ ਕਰਨੀ ਹੈ ਕਿ ਜੇ ਮੋਬਾਇਲ ਫੋਨ ਸਾਡਾ ਚੋਰੀ ਹੋ ਜਾਵੇ ਤਾਂ ਫਿਰ ਅਸੀਂ ਕੀ ਕਰ ਸਕਦੇ ਹਾਂ, ਸਾਨੂੰ ਕੀ ਕਰਨਾ ਚਾਹੀਦਾ ਹੈ। ਅਤੇ ਇਸ ਟੋਪਿਕ ਦੇ ਨਾਲ ਜੁੜੀਆਂ ਹੋਈਆਂ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਜੇ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੇ, ਤੁਹਾਡੇ ਲਈ ਫਾਇਦੇਮੰਦ ਹੋਵੇ, ਤਾਂ ਤੁਸੀਂ ਇਸ ਵੀਡੀਓ ਨੂੰ, ਜਾਣਕਾਰੀ ਨੂੰ ਆਪਣੇ ਹੋਰ ਯਾਰਾਂ ਦੋਸਤਾਂ ਮਿੱਤਰਾਂ ਤੱਕ ਭੇਜ ਸਕਦੇ ਹੋ, ਤਾਂ ਕਿ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ। ਜਿਵੇਂ ਕਿ ਦੋਸਤੋ, ਅਸੀਂ ਦੇਖਿਆ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜੇ ਮੋਬਾਇਲ ਨੂੰ ਚੋਰੀ ਕਰਨ ਦੇ, ਫੋਨ ਨੂੰ ਚੋਰੀ ਕਰਨ ਦੇ ਜਿਹੜੇ ਮਾਮਲੇ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਧਾ ਹੋਇਆ ਗਾ। ਅਸੀਂ ਹਰ ਰੋਜ਼ ਦੇਖਦੇ ਹਾਂ ਕਿ ਭੀੜ ਭੜੱਕੇ ਵਾਲੀਆਂ ਥਾਵਾਂ 'ਤੇ ਜਾਂ ਬੱਸਾਂ ਦੇ ਵਿੱਚ, ਬੱਸ ਅੱਡਿਆਂ ਦੇ ਵਿੱਚ, ਰੇਲਵੇ ਸਟੇਸ਼ਨ 'ਤੇ ਜਾਂ ਹੋਰ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ, ਜਿੱਥੇ ਵੀ ਅਕਸਰ ਅਸੀਂ ਦੇਖਦੇ ਹਾਂ ਕਿ ਜ਼ਿਆਦਾ ਭੀੜ ਹੁੰਦੀ ਹੈ, ਕੋਈ ਮੇਲਾ ਲੱਗਿਆ ਹੁੰਦਾ ਹੈ, ਉਹਨਾਂ ਥਾਵਾਂ 'ਤੇ ਜਿਹੜੇ ਮੋਬਾਇਲ ਫੋਨ ਨੇ ਉਹ ਚੋਰੀ ਹੋ ਜਾਂਦੇ ਨੇ। ਮੋਬਾਇਲ ਫੋਨ ਦਾ ਚੋਰੀ ਹੋਣਾ ਇੱਕ ਆਮ ਸਮੱਸਿਆ ਬਣ ਗਈ ਹੈ, ਇੱਕ ਆਮ ਜਿਹੀ ਪ੍ਰੋਬਲਮ ਹੋ ਗਈ ਹੈ, ਪਰ ਇਹ ਪ੍ਰੋਬਲਮ ਹੈਗੀ ਹੈ ਵੱਡੀ। ਸਿਰਫ ਮੋਬਾਇਲ ਫੋਨ ਦੀ ਚੋਰੀ ਹੀ ਨਹੀਂ ਹੈਗੀ, ਇਸ ਦੇ ਨਾਲ ਜਿਹੜੀ ਸਾਡੀ ਹੋਰ ਜਾਣਕਾਰੀ ਹੁੰਦੀ ਹੈ, ਕੋਈ ਨਿੱਜੀ ਜਾਂ ਗੁਪਤ ਜਾਣਕਾਰੀ ਹੁੰਦੀ ਹੈ, ਉਹ ਵੀ ਖਤਰੇ ਵਿੱਚ ਪੈ ਜਾਂਦੀ ਹੈ, ਉਹ ਵੀ ਚੋਰੀ ਹੋ ਜਾਂਦੀ ਹੈ। ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਜੋ ਬੈਂਕਿੰਗ ਦੇ ਨਾਲ ਸਾਡਾ ਲੈਣ ਦੇਣ ਹੁੰਦਾ ਹੈ, ਹੋਰ ਅਸੀਂ ਅਦਾਇਗੀ ਵਗੈਰਾ ਕਰਦੇ ਹਾਂ, ਪੈਸਿਆਂ ਦਾ ਭੁਗਤਾਨ ਕਰਦੇ ਹਾਂ, ਸਾਡੇ ਅਕਾਊਂਟ ਦੇ ਵਿੱਚ ਜੋ ਵੀ ਕੁਝ ਹੁੰਦਾ ਹੈ ਜਾਂ ਹੋਰ ਸਾਡੀਆਂ ਜਿਹੜੀਆਂ ਪਰਸਨਲ ਚੀਜ਼ਾਂ ਹੁੰਦੀਆਂ ਨੇ, ਜਾਣਕਾਰੀ ਹੁੰਦੀ ਹੈ, ਉਹ ਵੀ ਮੋਬਾਇਲ ਫੋਨ ਦੇ ਵਿੱਚ ਹੁੰਦੀ ਹੈ। ਜੇ ਮੋਬਾਇਲ ਫੋਨ ਚੋਰੀ ਹੋ ਜੇ ਤਾਂ ਲਗਭਗ ਅਸੀਂ ਇਹ ਕਹਿ ਸਕਦੇ ਹਾਂ ਕਿ ਉਹ ਵੀ ਸਾਰਾ ਕੁਝ ਖਤਰੇ ਵਿੱਚ ਪੈ ਜਾਂਦਾ, ਉਹ ਵੀ ਚੋਰੀ ਹੋ ਜਾਂਦਾ। ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਮੋਬਾਇਲ ਫੋਨ ਦੇ ਗੁੰਮ ਹੋਣ ਜਾਂ ਚੋਰੀ ਹੋਣ ਤੋਂ ਬਾਅਦ ਜਿਹੜੇ ਚੁੱਕੇ ਜਾਣ ਵਾਲੇ ਕਦਮ ਨੇ, ਸਟੈਪ ਨੇ, ਉਹਨਾਂ ਦੇ ਬਾਰੇ ਅਸੀਂ ਇਹ ਮਹੱਤਵਪੂਰਨ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਕਿ ਸਾਡਾ ਪਹਿਲਾ ਸਵਾਲ ਤਾਂ ਇਹੀ ਹੈ ਕਿ ਜੇਕਰ ਮੋਬਾਇਲ ਫੋਨ ਚੋਰੀ ਹੋ ਜਾਵੇ ਤਾਂ ਕੀ ਕਰਨਾ ਚਾਹੀਦਾ ਹੈ। ਦੋਸਤੋ, ਜੇਕਰ ਤੁਹਾਡਾ ਫੋਨ ਚੋਰੀ ਹੋ ਜਾਵੇ ਤਾਂ ਜਿਹੜੀ police ਹੁੰਦੀ ਹੈਗੀ ਉਸ ਨੂੰ ਸ਼ਿਕਾਇਤ ਕਰ ਦੇਣੀ ਚਾਹੀਦੀ ਹੈ ਨਾਲ ਦੀ ਨਾਲ। ਅਤੇ ਇਹ ਸ਼ਿਕਾਇਤ ਕਿਵੇਂ ਦਰਜ ਕਰਵਾਉਣੀ ਹੈ ਅਤੇ FIR ਵਗੈਰਾ ਕਿਵੇਂ ਦਰਜ ਕਰਵਾਉਣੀ ਹੈ, ਹੋਰ ਬਹੁਤ ਸਾਰੀ ਮਹੱਤਵਪੂਰਨ ਜਾਣਕਾਰੀ ਅੱਗੇ ਇਸ ਵੀਡੀਓ ਦੇ ਵਿੱਚ ਅਸੀਂ ਹੁਣ ਸਾਂਝੀ ਕਰਾਂਗੇ। ਇਸ ਵੀਡੀਓ ਦੇ ਵਿੱਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ, ਜੇਕਰ ਮੋਬਾਈਲ ਚੋਰੀ ਹੋ ਜਾਂਦਾ ਤਾਂ ਕਿਹੜੇ-ਕਿਹੜੇ ਜ਼ਰੂਰੀ ਕਦਮ ਨੇ ਜਿਹੜੇ ਸਾਨੂੰ ਚੁੱਕਣੇ ਚਾਹੀਦੇ ਨੇਗੇ, ਮੋਬਾਇਲ ਫੋਨ ਨੂੰ ਚੋਰੀ ਹੋਣ ਤੋਂ ਰੋਕਣ ਦੇ ਲਈ ਕਿਹੜੇ-ਕਿਹੜੇ ਸਰਲ ਤਰੀਕੇ ਨੇਗੇ ਜਿਹੜੇ ਅਸੀਂ ਅਪਣਾ ਸਕਦੇ ਹਾਂਗੇ। ਇਸ ਜਾਣਕਾਰੀ ਦੇ ਰਾਹੀਂ ਤੁਸੀਂ ਆਪਣੇ ਮੋਬਾਇਲ ਫੋਨ ਦੀ ਸੁਰੱਖਿਆ ਕਰ ਸਕਦੇ ਹੋਗੇ ਅਤੇ ਚੋਰੀ ਹੋਣ ਦੀ ਸੂਰਤ ਵਿੱਚ ਹੋਣ ਵਾਲੇ ਨੁਕਸਾਨ ਨੂੰ ਘਟਾ ਸਕਦੇ ਹੋਗੇ, ਅਤੇ ਇਸ ਤਰ੍ਹਾਂ ਅਸੀਂ ਬਹੁਤ ਸਾਰੇ ਹੋਣ ਵਾਲੇ ਨੁਕਸਾਨਾਂ ਤੋਂ ਬਚ ਸਕਦੇ ਹਾਂਗੇ।
ਅਤੇ ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਜਦੋਂ ਕਿਸੇ ਵੀ ਵਿਅਕਤੀ ਦਾ ਮੋਬਾਈਲ ਚੋਰੀ ਹੋ ਜਾਂਦਾ ਹੈ ਤਾਂ ਉਹ ਵਿਅਕਤੀ ਬਹੁਤ ਜ਼ਿਆਦਾ ਡਰ ਜਾਂਦਾ ਹੈ, ਟੈਨਸ਼ਨ ਦੇ ਵਿੱਚ ਚਲਾ ਜਾਂਦਾ ਹੈ। ਪਰ ਅਜਿਹੀ ਸਥਿਤੀ ਦੇ ਵਿੱਚ ਸਾਨੂੰ ਕੁਝ ਜ਼ਰੂਰੀ ਕਦਮ ਚੁੱਕਣੇ ਚਾਹੀਦੇ ਨੇ ਤਾਂ ਜੋ ਸਾਡਾ ਜਿਹੜਾ ਮੋਬਾਈਲ phone chori ਹੋਇਆ ਉਹ ਜਲਦੀ ਤੋਂ ਜਲਦੀ ਸਾਨੂੰ ਵਾਪਸ ਮਿਲ ਜਾਵੇ ਅਤੇ ਇਸ ਦੀ ਜਿਹੜੀ ਦੁਰਵਰਤੋਂ ਹੋਣੀ ਹੁੰਦੀ ਹੈ ਉਹ ਰੁਕ ਜਾਵੇ। ਜਿਹੜੀ ਕਿ ਅਸੀਂ ਜਾਣਕਾਰੀ ਪਹਿਲਾਂ ਹੁਣ ਗੱਲ ਕਰ ਰਹੇ ਸੀ, ਉਹਦੇ ਵਿੱਚ ਸਾਰੀ ਜਮ੍ਹਾਂ ਹੁੰਦੀ ਹੈਗੀ, ਕੋਈ ਲੈਣ ਦੇਣ ਜਾਂ ਹੋਰ ਕਿਸੇ ਵੀ ਤਰੀਕੇ ਤੋਂ ਮਤਲਬ ਉਹਦਾ ਦੁਰਉਪਯੋਗ ਨਾ ਹੋਵੇ। ਇਸ ਨੂੰ ਅਸੀਂ ਸਰਲ ਭਾਸ਼ਾ ਦੇ ਵਿੱਚ ਵਿਸਥਾਰ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਕੀ ਕਰਨ ਦੀ ਲੋੜ ਹੈ, ਅਸੀਂ ਇਹ ਦੇਖ ਦਿਆਂਗੇ। ਇੱਕ ਤਾਂ ਜਿਹੜਾ ਸਾਡਾ ਮੋਬਾਈਲ ਫੋਨ ਹੁੰਦਾ ਹੈ, ਸਮਾਰਟਫੋਨ ਹੁੰਦਾ ਹੈ, ਉਸ ਦੇ ਵਿੱਚ ਜਿਹੜਾ ਪਲੇ ਸਟੋਰ ਹੁੰਦਾ ਹੈ, ਉਸ ਦੇ ਵਿੱਚ ਜਾ ਕੇ ਅਸੀਂ ਬਹੁਤ ਤਰ੍ਹਾਂ ਦੇ ਐਪ ਨੇ ਜਿਹੜੇ ਉਹ ਇੰਸਟਾਲ ਕਰਦੇ ਹਾਂ, ਡਾਊਨਲੋਡ ਕਰਦੇ ਹਾਂ। ਇਸੇ ਤਰ੍ਹਾਂ ਇੱਕ ਐਪ ਆਉਂਦਾ ਹੈਗਾ ਫਾਈਂਡ ਮਾਈ ਡਿਵਾਈਸ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਐਪ ਆਉਂਦੇ ਨੇ, ਐਪਲੀਕੇਸ਼ਨਾਂ ਆਉਂਦੀਆਂ ਨੇ, find my iPhone, find my mobile phone, ਇਸ ਤਰ੍ਹਾਂ ਦੇ ਨਾਮ ਤੋਂ ਤੁਸੀਂ ਸਰਚ ਕਰ ਸਕਦੇ ਹੋਗੇ। ਅਤੇ ਫਿਰ ਉਸ ਦੇ ਵਿੱਚ ਕੁਝ ਸੈਟਿੰਗਾਂ ਹੁੰਦੀਆਂ ਨੇ, ਉਹਨਾਂ ਸੈਟਿੰਗਾਂ ਦੇ ਵਿੱਚ ਜਾ ਕੇ ਤੁਸੀਂ ਉਹਨਾਂ ਸੈਟਿੰਗਾਂ ਨੂੰ ਸੈੱਟ ਕਰ ਸਕਦੇ ਹੋ, ਔਨ ਕਰ ਸਕਦੇ ਹੋ, ਤਾਂ ਜੋ ਤੁਸੀਂ ਕਿਸੇ ਹੋਰ ਮੋਬਾਇਲ ਜਾਂ ਕੰਪਿਊਟਰ ਦੀ ਵਰਤੋਂ ਕਰਕੇ ਤੁਸੀਂ ਆਪਣੇ ਮੋਬਾਇਲ ਫੋਨ ਦੀ ਲੋਕੇਸ਼ਨ ਦਾ, ਸਥਿਤੀ ਦਾ ਪਤਾ ਲਗਾ ਸਕੋ। ਇਸ ਤਰ੍ਹਾਂ ਤੁਸੀਂ ਆਪਣੇ ਫੋਨ ਨੂੰ ਜੇ ਚੋਰੀ ਹੋ ਜਾਂਦਾ, ਗੁੰਮ ਹੋ ਜਾਂਦਾ ਤਾਂ ਲੱਭ ਸਕਦੇ ਹੋਗੇ ਕਿ ਉਸ ਦੀ ਇਸ ਟਾਈਮ 'ਤੇ ਲੋਕੇਸ਼ਨ ਕਿੱਥੇ ਹੈਗੀ। ਤੁਸੀਂ ਆਪਣੇ ਗੂਗਲ ਅਕਾਊਂਟ ਦੇ ਵਿੱਚ ਜਾਂ ਐਪਲ ਅਕਾਊਂਟ ਦੇ ਰਾਹੀਂ ਆਪਣੇ ਫੋਨ ਦਾ ਪਤਾ ਲਗਾ ਸਕਦੇ ਹੋਗੇ। ਇਸ ਨੂੰ ਸਮੇਂ ਸਿਰ ਬੰਦ ਕਰ ਸਕਦੇ ਹੋ। ਜਿਹੜਾ ਤੁਹਾਡਾ ਡੇਟਾ ਹੁੰਦਾ ਹੈਗਾ, ਜਾਣਕਾਰੀ ਹੁੰਦੀ ਹੈ, ਉਸ ਨੂੰ ਪੂਰੀ ਤਰ੍ਹਾਂ ਡਿਲੀਟ ਵੀ ਕਰ ਸਕਦੇ ਹੋਗੇ। ਇਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਸਿੰਮ ਕਾਰਡ ਹੁੰਦਾ ਹੈ, ਨੰਬਰ ਹੁੰਦਾ ਹੈ, ਉਹਨੂੰ ਬਲੋਕ ਕਰਵਾ ਸਕਦੇ ਹੋਗੇ ਤਾਂ ਜੋ ਕੋਈ ਹੋਰ ਜਿਹੜਾ ਗਲਤ ਵਿਅਕਤੀ ਹੈ, ਜਿਸ ਨੇ ਤੁਹਾਡਾ phone chori ਕੀਤਾ ਉਹ ਫੋਨ ਦੀ ਦੁਰਵਰਤੋਂ ਨਾ ਕਰ ਸਕੇ, ਕਿਤੇ ਗਲਤ ਕਾਲ ਨਾ ਕਰ ਸਕੇ, ਕੋਈ ਲੈਣ ਦੇਣ ਦੇ ਵਿੱਚ ਗੜਬੜੀ ਨਾ ਕਰ ਸਕੇ, ਕੋਈ ਗਲਤ ਕਿਤੇ ਮੈਸੇਜ ਨਾ ਕਰ ਸਕੇ, ਹੋਰ ਕਿਸੇ ਤਰ੍ਹਾਂ ਦਾ ਕੋਈ ਕ੍ਰਾਈਮ ਨਾ ਕਰਦੇ, ਕਿਸੇ ਅਫੈਂਸ ਦੇ ਵਿੱਚ, ਅਪਰਾਧ ਦੇ ਵਿੱਚ ਤੁਹਾਡੇ ਫੋਨ ਨੂੰ ਯੂਜ਼ ਨਾ ਕਰ ਲੇ। ਇਸ ਤਰ੍ਹਾਂ ਦੇ ਦੁਰਉਪਯੋਗ ਤੋਂ ਬਚਾਇਆ ਜਾ ਸਕਦਾ। ਇਸ ਦੇ ਲਈ ਤੁਸੀਂ ਆਪਣੇ ਮੋਬਾਇਲ ਫੋਨ ਦੇ ਸਿੰਮ ਦੀ ਜਿਹੜੀ ਕੰਪਨੀ ਹੈ, ਉਸ ਦੇ ਟੋਲ ਫਰੀ ਹੈਲਪਲਾਈਨ ਨੰਬਰ 'ਤੇ ਕਾਲ ਕਰਕੇ ਆਪਣਾ ਸਿੰਮ ਹੈ ਜਿਹੜਾ ਬੰਦ ਕਰਵਾ ਸਕਦੇ ਹੋਗੇ। phone chori ਹੋਣ ਤੋਂ ਬਾਅਦ ਜਾਂ ਗੁਆਚ ਜਾਣ ਤੋਂ ਬਾਅਦ ਤੁਸੀਂ police ਸਟੇਸ਼ਨ ਦੇ ਵਿੱਚ ਔਨਲਾਈਨ ਸ਼ਿਕਾਇਤ ਦਰਜ ਕਰਵਾ ਸਕਦੇ ਹੋ, ਜਾਂ ਜੇ ਨੇੜੇ police ਸਟੇਸ਼ਨ ਹੈਗਾ ਤਾਂ ਆਫਲਾਈਨ ਤੁਸੀਂ ਕੰਪਲੇਂਟ ਕਰ ਸਕਦੇ ਹੋਗੇ। ਜਿਹੜੀ police ਹੁੰਦੀ ਹੈ, ਫਿਰ ਉਹ ਤੁਹਾਡਾ ਫੋਨ ਰਿਕਵਰ ਕਰਨ ਦੇ ਵਿੱਚ ਤੁਹਾਡੀ ਮਦਦ ਕਰਦੀ ਹੈ। ਤੁਹਾਨੂੰ ਚੋਰੀ ਦੀ ਰਿਪੋਰਟ ਦਾ ਜਿਹੜਾ ਕੋਈ ਸਬੂਤ ਹੁੰਦਾ ਉਹ ਵੀ ਜ਼ਰੂਰ ਦੇਣਾ ਚਾਹੀਦਾ ਹੈਗਾ police ਨੂੰ, ਤਾਂ ਜੋ police ਹੈ ਜਿਹੜੀ ਉਹ ਆਸਾਨੀ ਦੇ ਨਾਲ ਤੁਹਾਡਾ ਫੋਨ ਹੈ ਜਿਹੜਾ ਲੱਭ ਸਕੇ। ਅਤੇ ਇੱਕ ਜ਼ਰੂਰੀ ਗੱਲ, ਜੇ ਤੁਹਾਡੇ ਫੋਨ ਦਾ ਇੰਸ਼ੋਰੈਂਸ ਹੋਇਆ ਹੋਇਆ, ਬੀਮਾ ਹੋਇਆ ਹੋਇਆ, ਤਾਂ ਵੀ ਤੁਸੀਂ ਫਿਰ ਉਸ ਦੇ ਇੰਸ਼ੋਰੈਂਸ ਦੇ ਲਈ ਕਲੇਮ ਕਰ ਸਕਦੇ ਹੋ, ਜੇ ਤੁਹਾਡੇ ਕੋਲ ਕੋਈ ਸਬੂਤ ਹੈਗਾ ਕਿ ਸਾਡਾ phone chori ਹੋ ਗਿਆ। ਇਸ ਦੇ ਲਈ ਵੀ ਇਹ ਜਿਹੜਾ ਲਾਭਦਾਇਕ ਹੁੰਦਾ ਜੇ ਤੁਹਾਡੇ ਕੋਲ ਕੋਈ ਸਬੂਤ ਉਸ ਟਾਈਮ 'ਤੇ ਹੈਗਾ। ਸਾਡੇ ਲਈ ਇਹ ਵੀ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜੇ ਸਾਡਾ ਮੋਬਾਈਲ phone chori ਹੋ ਜਾਵੇ, ਗੁੰਮ ਹੋ ਜਾਵੇ, ਤਾਂ police ਦੇ ਕੋਲ ਸ਼ਿਕਾਇਤ ਦਰਜ ਕਰਵਾਉਣੀ ਕਿਉਂ ਜ਼ਰੂਰੀ ਹੋ ਜਾਂਦੀ ਹੈ, ਇਸ ਦੇ ਸਾਨੂੰ ਕੀ ਫਾਇਦੇ ਹੋ ਸਕਦੇ ਨੇ। ਮੋਬਾਇਲ ਦੇ ਚੋਰੀ ਹੋਣ ਤੋਂ ਤੁਰੰਤ ਬਾਅਦ police ਦੇ ਕੋਲੇ ਸ਼ਿਕਾਇਤ ਕਰਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਕਿਉਂਕਿ police ਸ਼ਿਕਾਇਤ ਦਰਜ ਕਰਾਉਣ ਤੋਂ ਬਾਅਦ ਹੀ ਜਿਹੜੀ ਜਾਂਚ ਹੈ ਉਹ ਸਟਾਰਟ ਕਰਦੀ ਹੈ, ਤੁਹਾਡੇ ਫੋਨ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹੈ ਅਤੇ ਇਸ ਤਰ੍ਹਾਂ ਚੋਰੀ ਹੋਏ ਫੋਨ ਨੂੰ ਲੱਭਣ ਦੀ ਸੰਭਾਵਨਾ ਵੱਧ ਜਾਂਦੀ ਹੈ। ਅਤੇ ਕਈ ਵਾਰੀ ਤਾਂ ਅਸੀਂ ਦੇਖਦੇ ਹਾਂ ਕਿ ਜਿਹੜੀ police ਹੈ ਉਹ ਚੋਰੀ ਹੋਏ ਫੋਨ ਨੂੰ ਲੱਭਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ। ਅਤੇ ਇੱਕ ਸਭ ਤੋਂ ਜ਼ਰੂਰੀ ਗੱਲ, ਜਿਹੜਾ ਸਾਡੇ ਮੋਬਾਇਲ ਫੋਨ ਦਾ IMEI number ਹੁੰਦਾ, ਇਹ ਜਿਹੜਾ ਨੰਬਰ ਹੁੰਦਾ ਹਰ ਇੱਕ ਮੋਬਾਇਲ ਫੋਨ ਦਾ ਨੰਬਰ ਹੁੰਦਾ, ਇਹ police ਨੂੰ ਜ਼ਰੂਰ ਦੇਣਾ ਚਾਹੀਦਾ। ਇਸ ਦੀ ਹੈਲਪ ਦੇ ਨਾਲ police ਤੁਹਾਡੇ ਫੋਨ ਨੂੰ ਬਲੋਕ ਕਰ ਸਕਦੀ ਹੈ ਅਤੇ ਚੋਰੀ ਹੋਏ ਫੋਨ ਦੀ ਦੁਰਵਰਤੋਂ ਨੂੰ ਰੋਕ ਸਕਦੀ ਹੈ, ਤੁਹਾਡੇ ਡਾਟੇ ਨੂੰ, ਤੁਹਾਡੀ ਜਾਣਕਾਰੀ ਨੂੰ ਸੁਰੱਖਿਅਤ ਕਰ ਸਕਦੀ ਹੈਗੀ। ਅਤੇ ਇਹ ਜਿਹੜੀ police ਸ਼ਿਕਾਇਤ ਹੈ ਇਸ ਲਈ ਵੀ ਜ਼ਰੂਰੀ ਹੋ ਜਾਂਦੀ ਹੈ ਕਿ ਜੇ ਫੋਨ ਦਾ ਇੰਸ਼ੋਰੈਂਸ ਕਰਵਾਇਆ ਹੋਵੇ, ਬੀਮਾ ਕਰਵਾਇਆ ਹੋਇਆ ਹੋਵੇ, ਤਾਂ ਫਿਰ ਉਸ ਦਾ ਕਲੇਮ ਲੈਣ ਦੇ ਲਈ FIR ਦੀ ਕਾਪੀ ਦੀ ਜ਼ਰੂਰਤ ਪੈਂਦੀ ਹੈ, FIR ਦਰਜ ਕਰਵਾਉਣੀ ਜ਼ਰੂਰੀ ਹੈ। ਅਤੇ ਇੱਕ ਜਿਹੜੀ ਇਹ ਸ਼ਿਕਾਇਤ ਹੁੰਦੀ ਹੈ, FIR ਹੁੰਦੀ ਹੈ, ਇਸ ਨੂੰ ਦਰਜ ਕਰਵਾਉਣਾ ਇਹ ਸਾਬਤ ਕਰਦਾ ਹੈ ਕਿ ਤੁਸੀਂ ਚੋਰੀ ਦੀ ਘਟਨਾ ਦੀ ਰਿਪੋਰਟ ਸਰਕਾਰੀ ਅਧਿਕਾਰੀਆਂ ਨੂੰ ਕਰ ਦਿੱਤੀ ਹੈ, ਜਿਸ ਦੇ ਨਾਲ ਭਵਿੱਖ ਵਿੱਚ ਕਿਸੇ ਵੀ ਕਾਨੂੰਨੀ ਸਮੱਸਿਆ ਤੋਂ ਬਚਿਆ ਜਾ ਸਕਦਾ ਹੈ। ਕਿਉਂਕਿ ਜੇ ਕੋਈ ਵਿਅਕਤੀ ਤੁਹਾਡਾ phone chori ਕਰਦਾ ਹੈ, ਉਸ ਦੇ ਨਾਲ ਕੋਈ ਕਿਸੇ ਕ੍ਰਾਈਮ ਦੇ ਵਿੱਚ ਹੈਲਪ ਕਰ ਲੈਂਦਾ ਹੈ, ਫੋਨ ਦੀ ਹੈਲਪ ਲੈ ਲੈਂਦਾ ਹੈ, ਉਸ ਦੀ ਦੁਰਵਰਤੋਂ ਕਰ ਲੈਂਦਾ ਹੈ, ਤਾਂ ਤੁਸੀਂ ਜੇ ਕਿਸੇ ਚੱਕਰ ਦੇ ਵਿੱਚ ਫਸ ਜਾਂਦੇ ਹੋ ਕਿ ਤੁਹਾਡੇ ਨਾਮ 'ਤੇ ਫੋਨ ਹੈ, ਤੁਹਾਡੇ ਨਾਮ 'ਤੇ ਸਿੰਮ ਹੈ, ਤਾਂ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਇਹ ਕਾਨੂੰਨੀ ਸਮੱਸਿਆ ਹੁੰਦੀ ਹੈ ਇਸ ਤੋਂ ਤੁਸੀਂ ਬਚ ਸਕਦੇ ਹੋ ਜੇ ਤੁਸੀਂ FIR ਦਰਜ ਕਰਵਾਈ ਹੋਈ ਹੈ। ਸ਼ਿਕਾਇਤ ਦਰਜ ਕਰਕੇ police ਫੋਨ ਨੂੰ ਬਲੋਕ ਕਰ ਦਿੰਦੀ ਹੈ, ਜਿਹੜਾ ਤੁਹਾਡਾ ਕੋਈ ਡਾਟਾ ਹੁੰਦਾ ਹੈ, ਜਾਣਕਾਰੀ ਹੁੰਦੀ ਹੈ, ਪਰਸਨਲ ਇਨਫੋਰਮੇਸ਼ਨ ਹੁੰਦੀ ਹੈਗੀ, ਉਹਨੂੰ ਸੁਰੱਖਿਅਤ ਕਰ ਲੈਂਦੀ ਹੈ police. ਮੋਬਾਇਲ phone chori ਹੋਣ ਦੀ ਸੂਰਤ ਦੇ ਵਿੱਚ police ਦੇ ਕੋਲੇ ਸ਼ਿਕਾਇਤ ਕਿਵੇਂ ਦਰਜ ਕਰਵਾਈ ਜਾਵੇ, ਇਹ ਵੀ ਸਾਡੇ ਲਈ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਮੋਬਾਇਲ phone chori ਹੋ ਜਾਂਦਾ ਹੈ ਤਾਂ ਸਾਨੂੰ ਬਿਨਾਂ ਕਿਸੇ ਦੇਰੀ ਤੋਂ ਜਲਦੀ ਤੋਂ ਜਲਦੀ police ਦੇ ਕੋਲੇ ਸ਼ਿਕਾਇਤ ਦਰਜ ਕਰਵਾਉਣੀ ਹੁੰਦੀ ਹੈਗੀ। ਇਸ ਦੇ ਨਾਲ ਸਾਡੇ ਫੋਨ ਦੇ ਲੱਭਣ ਦੀ ਜਿਹੜੀ ਸੰਭਾਵਨਾ ਹੈਗੀ ਉਹ ਵੱਧ ਜਾਂਦੀ ਹੈ। ਸਾਡਾ ਡਾਟਾ ਜਿਹੜਾ ਜਾਣਕਾਰੀ ਹੈ, ਫੋਟੋਆਂ, ਵੀਡੀਓ, ਕੋਈ ਹੋਰ ਬੈਂਕਿੰਗ ਦੇ ਨਾਲ ਸੰਬੰਧਿਤ ਜਾਣਕਾਰੀ ਹੈ, ਉਹ ਸੁਰੱਖਿਅਤ ਹੋ ਜਾਂਦੀ ਹੈਗੀ। ਠੀਕ ਹੈ ਜੀ, ਅਸੀਂ ਫਿਰ ਸੇਫ ਜਗ੍ਹਾ 'ਤੇ ਹੁੰਦੇ ਹੈਗੇ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋਣ ਦਾ ਖਤਰਾ ਨਹੀਂ ਹੁੰਦਾ।
ਮੋਬਾਇਲ ਫੋਨ ਦੇ ਨਾਲ ਸੰਬੰਧਿਤ ਜਾਣਕਾਰੀ ਹੈ ਜਿਹੜੀ, ਉਹ ਸਾਨੂੰ ਸਾਡੇ ਕੋਲੇ ਜ਼ਰੂਰ ਰੱਖਣੀ ਚਾਹੀਦੀ ਹੈਗੀ। ਸਭ ਤੋਂ ਪਹਿਲਾਂ ਤਾਂ ਆਪਣੇ ਚੋਰੀ ਹੋਏ ਮੋਬਾਇਲ ਦੇ ਬਾਰੇ 'ਚ ਜਿਹੜੀ ਜ਼ਰੂਰੀ ਜਾਣਕਾਰੀ ਹੁੰਦੀ ਹੈਗੀ, ਉਹ ਜ਼ਰੂਰ ਸਾਡੇ ਕੋਲੇ ਹੋਣੀ ਚਾਹੀਦੀ ਹੈਗੀ। ਜਿਵੇਂ ਕਿ ਮੋਬਾਇਲ ਕਿਹੜੀ ਕੰਪਨੀ ਦਾ, ਕਿਹੜਾ ਮਾਡਲ ਹੈ, ਕਿਹੜੇ ਕਲਰ ਦਾ, ਠੀਕ ਹੈ ਜੀ, ਉਹਦੀ ਸ਼ੇਪ ਦਾ ਸਾਰਾ ਕੁਝ ਪਤਾ ਹੋਣਾ ਚਾਹੀਦਾ। ਅਤੇ ਜਿਹੜਾ IMEI number ਹੁੰਦਾ 15 ਅੰਕਾਂ ਦਾ, ਉਹ ਸਾਡੇ ਕੋਲੇ ਕਿਤੇ ਨਾ ਕਿਤੇ ਲਿਖਿਆ ਹੋਇਆ ਜ਼ਰੂਰ ਹੋਣਾ ਚਾਹੀਦਾ, ਤਾਂ ਜੋ ਅਸੀਂ ਮੋਬਾਇਲ ਨੂੰ ਲੱਭਣ ਦੇ ਵਿੱਚ ਕਾਮਯਾਬ ਹੋ ਸਕੀਏ ਅਤੇ police ਨੂੰ ਇਹ ਨੰਬਰ ਦੇ ਸਕੀਏ ਅਤੇ ਹੋਰ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਹੋਣ ਤੋਂ ਬਚ ਸਕੀਏ। ਇੱਕ ਸਭ ਤੋਂ ਜ਼ਰੂਰੀ ਗੱਲ ਸਾਡੇ ਲਈ ਨੋਟ ਕਰਨ ਵਾਲੀ ਇਹ ਹੈ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਮੋਬਾਇਲ ਦਾ ਡੱਬਾ ਹੁੰਦਾ ਉਸ 'ਤੇ ਵੀ ਇਹ ਜਿਹੜਾ ਨੰਬਰ ਦਿੱਤਾ ਹੋਇਆ ਹੁੰਦਾ IMEI 15 ਅੰਕਾਂ ਦਾ, ਜਾਂ ਫਿਰ ਜਦੋਂ ਅਸੀਂ ਮੋਬਾਇਲ ਖਰੀਦ ਦਿਆਂਗੇ ਉਹਦਾ ਜਿਹੜਾ ਬਿੱਲ ਹੁੰਦਾ ਉਸ 'ਤੇ ਵੀ ਲਿਖਿਆ ਹੋਇਆ ਹੁੰਦਾ ਹੈ, ਜਾਂ ਇਹ ਮੋਬਾਇਲ ਦੇ ਅੰਦਰ ਜਿੱਥੇ ਸੈਟਿੰਗਾਂ ਵਗੈਰਾ ਹੁੰਦੀਆਂ ਨੇ ਉੱਥੋਂ ਵੀ ਸਾਨੂੰ ਇਹ ਮਿਲ ਜਾਂਦਾ ਹੈ। ਜਾਂ ਇਹ ਸੌਖੇ ਤਰੀਕੇ ਦੇ ਨਾਲ ਅਸੀਂ ਕਿਵੇਂ ਪ੍ਰਾਪਤ ਕਰ ਸਕਦੇ ਹਾਂਗੇ ਮੋਬਾਇਲ ਦਾ ਜਿਹੜਾ IMEI 15 ਅੰਕਾਂ ਦਾ ਨੰਬਰ ਹੈ, ਉਹ ਤੁਸੀਂ ਆਪਣੇ ਮੋਬਾਇਲ ਫੋਨ 'ਤੇ *#06#, ਦੁਬਾਰਾ ਫੇਰ ਰਿਪੀਟ ਕਰ ਦਿੰਦੇ ਹਾਂ, *#06# ਡਾਇਲ ਕਰਕੇ ਤੁਸੀਂ ਆਪਣੇ ਮੋਬਾਇਲ ਫੋਨ ਦੀ ਡਿਸਪਲੇ 'ਤੇ ਇਸ ਨੰਬਰ ਨੂੰ ਦੇਖ ਸਕਦੇ ਹੋ, ਨੋਟ ਕਰਕੇ ਰੱਖ ਸਕਦੇ ਹੋ, ਤਾਂ ਕਿ ਫਿਊਚਰ ਦੇ ਵਿੱਚ ਜੇ ਕੋਈ ਇਸ ਤਰ੍ਹਾਂ ਦੀ ਦਿੱਕਤ ਆਉਂਦੀ ਹੈਗੀ, ਮੋਬਾਇਲ ਫੋਨ ਵਗੈਰਾ ਚੋਰੀ ਹੋ ਜਾਂਦਾ, ਤਾਂ ਉਸਨੂੰ ਲੱਭਣ ਦੇ ਵਿੱਚ, ਡਾਟੇ ਨੂੰ ਸੁਰੱਖਿਅਤ ਕਰਨ ਦੇ ਵਿੱਚ ਸਾਨੂੰ ਆਸਾਨੀ ਹੋ ਜਾਵੇ। ਮੋਬਾਇਲ ਚੋਰੀ ਹੋਣ ਦੇ ਤੁਰੰਤ ਬਾਅਦ ਨੇੜੇ ਦੇ police ਸਟੇਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਵਾਉਣੀ ਬਹੁਤ ਜ਼ਰੂਰੀ ਹੁੰਦੀ ਹੈਗੀ ਅਤੇ ਇਸ ਨੂੰ ਤੁਸੀਂ ਔਨਲਾਈਨ ਵੀ ਦਰਜ ਕਰਵਾ ਸਕਦੇ ਹੋਗੇ ਅਤੇ ਤੁਸੀਂ ਪੂਰੀ ਘਟਨਾ ਆਪਣੀ ਸ਼ਿਕਾਇਤ ਦੇ ਵਿੱਚ ਦੱਸਣੀ ਹੁੰਦੀ ਹੈ ਕਿ ਕਿਵੇਂ ਚੋਰੀ ਹੋ ਗਿਆ, ਕਿੱਥੇ ਚੋਰੀ ਹੋ ਗਿਆ, ਕਿਸ ਟਾਈਮ ਚੋਰੀ ਹੋਇਆ, ਠੀਕ ਹੈ ਜੀ। ਜੋ ਕੋਈ ਵੀ ਸਮਾਂ ਸਥਾਨ ਹੈਗਾ ਉਹ ਸਾਰਾ ਕੁਝ ਦੱਸਣਾ ਚਾਹੀਦਾ ਹੈਗਾ। ਜੇਬ 'ਚੋਂ ਕੱਢਿਆ ਹੈ ਜਾਂ ਤੁਹਾਡਾ ਫੋਨ ਡਿੱਗਿਆ ਹੈ ਜਾਂ ਕੋਈ ਖੋਹ ਕੇ ਲੈ ਗਿਆ, ਜੇਕਰ ਕੋਈ ਗਵਾਹ ਹੈ ਤਾਂ ਉਹਦੀ ਜਾਣਕਾਰੀ ਵੀ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈਗੀ। ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਦਿੱਤੀ ਜਾਣੀ ਚਾਹੀਦੀ ਹੈਗੀ। ਚੰਗੀ ਤਰ੍ਹਾਂ ਸ਼ਿਕਾਇਤ ਨੂੰ ਤਿਆਰ ਕਰਨਾ ਚਾਹੀਦਾ, ਜਿਸ ਵਿੱਚ ਘਟਨਾ ਦੇ ਸਾਰੇ ਵੇਰਵੇ ਦਿੱਤੇ ਜਾਣੇ ਚਾਹੀਦੇ ਨੇ, ਜਿਵੇਂ ਕਿ ਤੁਹਾਡਾ ਨਾਮ, ਪਤਾ, ਮੋਬਾਇਲ ਦੇ ਨਾਲ ਸੰਬੰਧਿਤ ਹੋਰ ਸਾਰੀ ਜਾਣਕਾਰੀ, ਜਿਹੜੇ ਅਸੀਂ ਨੰਬਰ ਦੀ ਗੱਲ ਕੀਤੀ ਹੈ IMEI ਅਤੇ ਮੋਬਾਇਲ ਨੰਬਰ, ਹੋਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਸੰਬੰਧਿਤ ਜਾਣਕਾਰੀ ਹੈ ਉਹ ਜ਼ਰੂਰ ਦੇਣੀ ਚਾਹੀਦੀ ਹੈਗੀ। ਕਿਹੜੀ ਕੰਪਨੀ ਦਾ, ਕਿਹੜਾ ਬ੍ਰਾਂਡ ਹੈ, ਕਿਹੜਾ ਮਾਡਲ ਹੈ, ਠੀਕ ਹੈ ਜੀ। ਅਤੇ ਇਸ ਤਰ੍ਹਾਂ ਵੀ ਘਟਨਾ ਕਦੋਂ ਹੋਈ ਹੈ, ਕਿਵੇਂ ਵਾਪਰੀ ਹੈ, ਕਿੱਥੇ ਵਾਪਰੀ ਹੈ ਅਤੇ ਸਿੰਮ ਕਾਰਡ ਬੰਦ ਕਰਵਾ ਤਾ ਜਾਂ ਨਹੀਂ, ਨੰਬਰ ਤੁਸੀਂ ਆਪਣਾ ਸਾਰਾ ਕੁਝ ਦੱਸਣਾ ਚਾਹੀਦਾ। ਅਤੇ ਉਸ ਸ਼ਿਕਾਇਤ ਨੂੰ ਆਪਣੇ ਕੋਲੇ ਵੀ ਰੱਖਣਾ ਜ਼ਰੂਰੀ ਹੁੰਦਾ ਹੈਗਾ, ਉਸ ਦੀ ਕਾਪੀ ਨੂੰ, ਤਾਂ ਜੋ ਅੱਗੇ ਹੋਰ ਭਵਿੱਖ ਦੇ ਵਿੱਚ ਜੇ ਜ਼ਰੂਰਤ ਪਵੇ ਤਾਂ ਅਸੀਂ ਉਹਨੂੰ ਮਤਲਬ ਉਹਦੀ ਹੈਲਪ ਲੈ ਸਕਦੇ ਹੈਗੇ। ਅਤੇ ਨਾਲ ਉਸ ਸ਼ਿਕਾਇਤ ਦੇ ਆਪਣਾ ਜਿਹੜਾ ਪਛਾਣ ਦਾ ਸਬੂਤ ਹੁੰਦਾ, ਕੋਈ ID proof ਵਗੈਰਾ ਹੁੰਦਾ, ਉਹ ਵੀ ਲਗਾਉਣਾ ਜ਼ਰੂਰੀ ਹੁੰਦਾ ਹੈਗਾ। ਅਤੇ ਉਸ ਸ਼ਿਕਾਇਤ ਦੀ ਰਸੀਦ ਲੈਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਜਾਂ ਉਸ ਸ਼ਿਕਾਇਤ ਨੂੰ ਡਾਇਰੀ ਨੰਬਰ ਲਗਵਾਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈਗਾ। ਅਤੇ ਉਹਦੀਆਂ ਜਿਹੜੀਆਂ ਹੋਰ ਫੋਟੋ ਕਾਪੀਜ਼ ਹੁੰਦੀਆਂ ਨੇ ਬਿੱਲ ਦੀਆਂ ਜਾਂ ਫਿਰ ਡੱਬੇ ਦੀਆਂ, ਮੋਬਾਇਲ ਫੋਨ ਦੇ ਡੱਬੇ ਦੀਆਂ, ਉਹ ਵੀ ਆਪਣੇ ਕੋਲ ਰੱਖਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ। ਅਤੇ ਇਸ ਤੋਂ ਬਾਅਦ ਫਿਰ police ਹੈ ਜਿਹੜੀ ਉਹ ਸ਼ਿਕਾਇਤ ਦਰਜ ਕਰਕੇ, FIR ਦਰਜ ਕਰਕੇ ਫਿਰ ਆਪਣੀ ਜਿਹੜੀ ਕਾਰਵਾਈ ਅੱਗੇ ਕਰਦੀ ਹੈਗੀ। ਅਤੇ ਇਹ ਦਰਜ ਜਿਹੜੀ ਸ਼ਿਕਾਇਤ ਹੁੰਦੀ ਹੈ, ਤੁਸੀਂ ਔਨਲਾਈਨ ਜਾਂ ਔਫਲਾਈਨ ਦੋਨੇ ਤਰੀਕਿਆਂ ਦੇ ਨਾਲ ਕਰਵਾ ਸਕਦੇ ਹੋਗੇ। ਅਤੇ ਇਸ ਦਾ ਜਿਹੜਾ, ਜੇ ਤੁਹਾਨੂੰ ਨਹੀਂ ਪਤਾ ਕਿ ਕਿਵੇਂ ਅਸੀਂ ਸ਼ਿਕਾਇਤ ਲਿਖਣੀ ਹੈਗੀ, ਇਸ ਦਾ ਸੌਖਾ ਜਿਹਾ ਫੋਰਮੈਟ ਹੈ ਜਿਹੜਾ ਤੁਸੀਂ ਇੰਟਰਨੈਟ ਤੋਂ ਜਾ ਕੇ ਦੇਖ ਕੇ, ਲੱਭ ਕੇ ਤੁਸੀਂ ਸ਼ਿਕਾਇਤ ਨੂੰ ਲਿਖ ਸਕਦੇ ਹੋ। ਵੈਸੇ ਤਾਂ ਕੋਈ ਬਾਹਲਾ ਜ਼ਿਆਦਾ ਔਖਾ ਕੰਮ ਨਹੀਂ ਇਹ, ਮੈਂ ਤਾਂ ਕਹਿ ਰਿਹਾ ਕਿ ਕਈ ਵਾਰੀ ਕਈ ਯਾਰ ਦੋਸਤ ਮਿੱਤਰ ਘੱਟ ਪੜ੍ਹੇ ਲਿਖੇ ਹੋਏ ਹੁੰਦੇ ਨੇਗੇ, ਉਹਨਾਂ ਨੂੰ ਫਿਰ ਇਹ ਫੋਰਮੈਟ ਹੈ ਜਿਹੜਾ ਔਨਲਾਈਨ ਇੰਟਰਨੈਟ ਤੋਂ ਮਿਲ ਸਕਦਾ ਗਾ ਕਿ ਕਿਵੇਂ ਅਸੀਂ ਸ਼ਿਕਾਇਤ ਲਿਖਣੀ ਹੈਗੀ। ਅਤੇ phone chori ਹੋਣ ਤੋਂ ਰੋਕਣ ਦੇ ਲਈ ਕੁਝ ਸਧਾਰਨ ਜਿਹੇ ਉਪਾਅ ਨੇ ਜਿਹੜੇ ਅਸੀਂ ਅਪਣਾ ਸਕਦੇ ਹਾਂ। ਪਹਿਲੀ ਗੱਲ ਤਾਂ ਇਹੀ ਹੈ ਕਿ ਜਦੋਂ ਵੀ ਅਸੀਂ ਕਿਸੇ ਥਾਂ 'ਤੇ ਜਾਈਏ ਜਿੱਥੇ ਭੀੜ ਭੜੱਕਾ ਹੋਵੇ, ਬਹੁਤ ਜ਼ਿਆਦਾ ਲੋਕ ਹੋਣ, ਤਾਂ ਉੱਥੇ ਜਾਣ ਤੋਂ ਪਹਿਲਾਂ ਹੀ ਸਾਨੂੰ ਸਾਡਾ ਆਪਣਾ ਫੋਨ ਹੈ ਜਿਹੜਾ ਉਹ ਜਿੰਨਾ ਜਲਦੀ ਹੋ ਸਕੇ ਉਸਨੂੰ ਸੁਰੱਖਿਅਤ ਕਰ ਲੈਣਾ ਚਾਹੀਦਾ, ਕਿਸੇ ਇਹੋ ਜਿਹੀ ਜਗ੍ਹਾ 'ਤੇ ਰੱਖ ਲੈਣਾ ਚਾਹੀਦਾ। ਜੇ ਸਾਡੇ ਕੋਲ ਕੋਈ ਬੈਗ ਹੈਗਾ ਤਾਂ ਬੈਗ ਦੇ ਵਿੱਚ, ਜੇ ਕੋਈ ਇਹੋ ਜਿਹੀ ਜੇਬ ਹੈਗੀ ਹੈ ਸਾਡੇ ਕੋਲ ਉਸ ਟਾਈਮ 'ਤੇ, ਉਹਨੂੰ ਮਤਲਬ ਸੰਭਾਲ ਕੇ ਰੱਖਣਾ ਚਾਹੀਦਾ, ਧਿਆਨ ਰੱਖਣਾ ਚਾਹੀਦਾ ਅਤੇ ਜਿੰਨੀ ਜਲਦੀ ਹੋ ਸਕੇ ਉਨਾ ਜਲਦੀ ਇਸ ਨੂੰ ਸੇਫ ਕਰ ਲੈਣਾ ਚਾਹੀਦਾ। ਬੈਗ 'ਚ ਪਾ ਲਓ, ਜੇਬ 'ਚ ਪਾ ਲਓ, ਕਿਤੇ ਵੀ ਰੱਖ ਲਓ, ਧਿਆਨ ਰੱਖੋ। ਆਪਣੇ ਫੋਨ 'ਤੇ ਜਿਹੜਾ ਤੁਸੀਂ ਪਾਸਵਰਡ ਸੈੱਟ ਕਰਨਾ ਹੁੰਦਾ ਜਾਂ ਕੋਈ ਪਿੰਨ, ਫਿੰਗਰਪ੍ਰਿੰਟ, ਉਹ ਜ਼ਰੂਰ ਸੈੱਟ ਕਰੋ, ਕੋਈ ਪੈਟਰਨ ਵਗੈਰਾ ਲਗਾ ਕੇ ਰੱਖੋ, ਤਾਂ ਜੋ ਜੇ ਤੁਹਾਡਾ ਫੋਨ ਚੋਰੀ ਹੋ ਜਾਂਦਾ ਤਾਂ ਚੋਰੀ ਕਰਨ ਵਾਲਾ ਵਿਅਕਤੀ ਹੈ ਜਿਹੜਾ ਉਹ ਆਸਾਨੀ ਦੇ ਨਾਲ ਉਸ ਦੀ ਦੁਰਵਰਤੋਂ ਨਾ ਕਰ ਸਕੇ, ਤੁਹਾਡਾ ਡਾਟਾ ਹੈਗਾ ਜਿਹੜਾ ਉਹ ਚੋਰੀ ਨਾ ਕਰ ਸਕੇ। ਫੋਨ ਦਾ ਜਿਹੜਾ IMEI number ਅਸੀਂ ਪਹਿਲਾਂ ਗੱਲ ਕੀਤੀ ਹੈ, ਉਹ ਕਿਸੇ ਸੁਰੱਖਿਅਤ ਥਾਂ 'ਤੇ ਲਿਖ ਕੇ ਜ਼ਰੂਰ ਰੱਖਣਾ ਚਾਹੀਦਾ, ਤਾਂ ਜੋ ਬਾਅਦ ਦੇ ਵਿੱਚ ਜੇ ਇਸ ਨੂੰ ਟਰੈਕ ਕਰਨਾ ਪਵੇ, ਠੀਕ ਹੈ ਜੀ, ਚੋਰੀ ਹੋਏ ਫੋਨ ਨੂੰ, ਤਾਂ ਉਹ ਸਾਡੀ ਹੈਲਪ ਕਰ ਸਕੇ। ਅਤੇ ਆਪਣੇ ਫੋਨ ਦੇ ਵਿੱਚ ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਸੀ, find my phone, find my iPhone ਜਾਂ ਐਂਟੀ ਥੈਫਟ ਐਪਲੀਕੇਸ਼ਨਾਂ ਜਿਹੜੀਆਂ ਆਉਂਦੀਆਂ ਨੇ, ਐਪ ਆਉਂਦੇ ਨੇ, ਉਹਨਾਂ ਨੂੰ ਇੰਸਟਾਲ ਕਰਕੇ ਰੱਖਣਾ ਚਾਹੀਦਾ ਆਪਣੇ ਫੋਨ ਦੇ ਵਿੱਚ, ਤਾਂ ਜੋ ਫੋਨ ਨੂੰ ਟਰੈਕ ਕਰਨ ਅਤੇ ਡਾਟੇ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਸਾਨੂੰ ਮਦਦ ਮਿਲ ਸਕੇ। ਭੀੜ ਭੜੱਕੇ ਵਾਲੀਆਂ ਥਾਵਾਂ 'ਤੇ ਆਪਣੇ ਫੋਨ ਨੂੰ ਬਹੁਤ ਧਿਆਨ ਦੇ ਨਾਲ ਸੰਭਾਲ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਜਿਵੇਂ ਅਸੀਂ ਫੋਨ 'ਤੇ ਗੱਲ ਕਰਨੀ ਹੈ ਤਾਂ ਧਿਆਨ ਦੇ ਨਾਲ ਕਿਸੇ ਸੇਫ ਜਗ੍ਹਾ 'ਤੇ ਖੜ੍ਹ ਕੇ ਗੱਲ ਕਰਨੀ ਚਾਹੀਦੀ ਹੈ। ਜਿਵੇਂ ਅਸੀਂ ਭੀੜ ਦੇ ਵਿੱਚ ਤੁਰੇ ਜਾਂਦੇ ਹੁੰਦੇ ਹਾਂ, ਕਈ ਵਾਰੀ ਹੱਥ ਦੇ ਵਿੱਚ ਫੋਨ ਰੱਖਦੇ ਹਾਂ, ਉਸ ਤਰ੍ਹਾਂ ਹਰ ਟਾਈਮ ਲਟਕਾ ਕੇ ਨਹੀਂ ਰੱਖਣਾ ਚਾਹੀਦਾ। ਅਤੇ ਇਸ ਤਰ੍ਹਾਂ ਹੋਰ ਕਈ ਗੱਲਾਂ ਦਾ ਧਿਆਨ ਰੱਖਿਆ ਜਾ ਸਕਦਾ। ਜਦੋਂ ਵਰਤੋਂ ਵਿੱਚ ਨਾ ਹੋਵੇ ਜਿਹੜਾ ਤੁਹਾਡਾ ਫੋਨ ਹੈ, ਜੇ ਉਸ ਟਾਈਮ ਵਰਤੋਂ ਵਿੱਚ ਨਹੀਂ ਹੈਗਾ ਤਾਂ ਤੁਸੀਂ ਉਸ ਦਾ ਜਿਹੜਾ ਬਲੂਟੁੱਥ ਹੈ ਜਾਂ ਫਿਰ ਵਾਈਫਾਈ ਹੈ ਜਿਹੜਾ ਉਸ ਨੂੰ ਬੰਦ ਕਰਕੇ ਰੱਖੋ, ਤਾਂ ਜੋ ਕੋਈ ਵੀ ਜਿਹੜਾ ਅਪਰਾਧੀ ਵਿਅਕਤੀ ਆ ਉਹ ਤੁਹਾਡੇ ਫੋਨ ਨੂੰ ਟਰੈਕ ਨਾ ਕਰ ਸਕੇ ਜਾਂ ਉਸਨੂੰ ਹੈਕ ਨਾ ਕਰ ਸਕੇ। ਜਿਵੇਂ ਅਸੀਂ ਐਪਲੀਕੇਸ਼ਨਾਂ ਦੀ ਗੱਲ ਕੀਤੀ ਹੈ, ਉਹ ਜ਼ਰੂਰ ਇੰਸਟਾਲ ਕਰਕੇ ਰੱਖੋ। ਫਾਈਂਡ ਮਾਈ ਫੋਨ ਵਗੈਰਾ ਦੀਆਂ ਜਿਹੜੀਆਂ ਐਪਲੀਕੇਸ਼ਨਾਂ ਪਲੇ ਸਟੋਰ ਦੇ ਵਿੱਚੋਂ ਮਿਲ ਜਾਂਦੀਆਂ ਨੇ, ਠੀਕ ਹੈ ਜੀ। ਅਤੇ ਸਭ ਤੋਂ ਜ਼ਰੂਰੀ, ਜੇ ਤੁਹਾਡਾ ਫੋਨ ਬਹੁਤ ਜ਼ਿਆਦਾ ਮਹਿੰਗਾ ਹੈ ਤਾਂ ਉਹਨੂੰ ਭੀੜ ਭੜੱਕੇ ਵਾਲੀਆਂ ਥਾਵਾਂ 'ਤੇ ਨਾ ਲੈ ਕੇ ਜਾਓ, ਜਨਤਕ ਥਾਵਾਂ 'ਤੇ ਨਾ ਲੈ ਕੇ ਜਾਓ, ਠੀਕ ਹੈ ਜੀ। ਜੇ ਲੈ ਕੇ ਜਾਓਗੇ ਤਾਂ ਫਿਰ ਉਹਨੂੰ ਦਿਖਾਓ ਨਾ, ਜ਼ਿਆਦਾ ਜ਼ਿਆਦਾ ਦਿਖਾਵਾ ਨਾ ਕਰੋ। ਇਹ ਨਾ ਦਿਖਾਓ ਕਿ ਸਾਡੇ ਕੋਲ ਬਹੁਤ ਜ਼ਿਆਦਾ ਮਹਿੰਗਾ ਫੋਨ ਹੈ, ਤਾਂ ਫਿਰ ਕੋਈ ਘਟਨਾ ਵਾਪਰ ਸਕਦੀ ਹੈਗੀ। ਅਤੇ ਇਸ ਤਰ੍ਹਾਂ ਦੀ ਹੋਰ ਬਹੁਤ ਸਾਰੀ ਜਾਣਕਾਰੀ ਤੁਸੀਂ ਇੰਟਰਨੈਟ 'ਤੇ ਜਾ ਕੇ ਦੇਖ ਸਕਦੇ ਹੋ, ਪੜ੍ਹ ਸਕਦੇ ਹੋ। ਅਤੇ ਇਹ ਤਾਂ ਕੁਝ ਜਾਣਕਾਰੀ ਹੈਗੀ ਸੀ ਕਿ ਜੇ ਸਾਡਾ ਫੋਨ ਚੋਰੀ ਹੋ ਜਾਵੇ ਜਾਂ ਗੁੰਮ ਹੋ ਜਾਵੇ ਤਾਂ ਫਿਰ ਸਾਨੂੰ ਕੀ ਕਰਨਾ ਚਾਹੀਦਾ ਅਤੇ ਕਿਵੇਂ ਕਰਨਾ ਚਾਹੀਦਾ। ਅਤੇ ਹੋਰ ਜਿਹੜੀਆਂ ਕਈ ਜ਼ਰੂਰੀ ਗੱਲਾਂ ਬਾਤਾਂ ਸੀ, ਉਹ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਉਮੀਦ ਹੈ ਕਿ ਇਹ ਵੀਡੀਓ ਤੁਹਾਡੇ ਸਾਰਿਆਂ ਦੇ ਲਈ ਫਾਇਦੇਮੰਦ ਜ਼ਰੂਰ ਹੋਊਗੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।